ਵਨ ਲਾਹਣੇ ਨੇ ਜਿਹੜਾ ਯਾਨਿ ਟੈਕੀਆਲਾ ਕੀ ਉਦੀ ਐਸਪੀਡੀ ਪਟਿਆਲਾ ਐਸਪੀ ਸਿਟੀ ਡੀਐਸਪੀ ਸਤਨਾਮ ਐਂਡ ਸੀਈ ਇਨਚਾਰਜ ਐਂਡ ਐਸਐਚਓ ਕੋਤਵਾਲੀ ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸ ਕੀਤਾ ਹੈਗਾ ਐਂਡ ਉਹਦੇ ਚੋਂ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ ਚੋਂ ਨਾ 8 ਬੰਦੇ ਰੈਸਟ ਕਰਨ ਚ ਕਾਮਯਾਬ ਹੋਏ ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀ ਡੀ ਲੋ ਐਂਡ ਬੋਬੀ ਮਾਹੀ ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟਰਸ਼ਨ ਜਾਂ ਟਾਰਗੇਟ ਕਿਲਿੰਗ ਇਹੋ ਜਿਹੇ ਟਾਰਗੇਟ ਐ ਜਿਹੜੇ ਸੈੱਟ ਕਰਦੇ ਸੀਗੇ ਐਂਡ ਉਹਦੇ ਚ ਨਾ ਟੋਟਲ 9 ਪਿਸਟਲ 10 ਪਿਸਟਲ ਅਸੀਂ ਰਿਕਵਰ ਕੀਤੇ ਆ 올 ਆਰ ਬੈਰੀ ਸਪੈਸਟਿਕੇਟਿਡ ਵੈਪਨ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈਗੀ ਐ ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ SHU ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟਰਨ ਚ ਸਫਲ ਹੋਏ ਐਂਡ ਇਹਦੇ ਚ ਨਾ ਅਸੀਂ 111 BNS ਮੇਂ ਐਫਆਈਆ ਰਜਿਸਟਰਡ ਕੀਤੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇਂ ਵੀ ਅਸੀਂ ਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁਸ਼ਟਿਚ ਕਰਾਂ ਸਰ ਇਹ ਕੋਈ ਛੋਟੀ ਉਮਰਾਂ ਦੇ ਨੌਜਵਾਨ ਹੈ ਜਾਂ ਕਿ ਕਿਵੇਂ ਐਡੇ ਗੈਂਗ ਦੇ ਨਾਲ ਟਾਰਗੇਟ ਚਿੰਤਾਜਨਕ ਗੱਲ ਹੈਗੀ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ ਦੋ ਤਿੰਨ ਬੰਦ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਆਇਆ ਜਾਂਦਾ ਹੈ ਅੰਦੋਸਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਪ੍ਰੈਸ ਕੀਤੇ ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹਿੰਗਲਿਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਫਿਰ ਇਹੋ ਜੇ ਬੰਦਾ ਦੀ ਇਹੋ ਜੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ ਇਹੋ ਜੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਰ ਨਸ਼ਾ ਤਸਕਰਦੀ ਕੋਈ ਨਸ਼ਾ ਤਸਕਰ ਵੀ ਕਰਦੇ ਸੀ ਮਤਲਬ ਕਹਿ ਨਹੀਂ ਸਕਦੇ ਹਜੇ ਕਿਉਂਕਿ ਹਜੇ ਤੋ ਅਸੀਂ ਅਰੈਸਟ ਕੀਤਾ ਹੈਗਾ ਇਹ ਬਾਕੀ ਕਾਫੀ ਬੰਦੇ ਤਾਂ ਫਰੇਸੀ ਹੈਗੇ ਇਹਦੇ ਵਿੱਚ ਜਿਦਿ ਅਸੀਂ ਅਰੈਸਟ ਕੀਤੇ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਨੈਕਸਸ ਚੱਲ ਰਿਹਾ ਵਿਦੇਸ਼ਾਂ ਤੋਂ ਉਸ ਦੇ ਨਾਲ ਇੱਕ ਪੁਲਿਸ ਲਈ ਕਬੱਡੀ ਚੁਣੌਤੀ ਹੈ ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ ਕਿਉਂਕਿ ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਬੈਠ ਕੇ ਗੈਂਗਸਟਰਾਂ ਦਾ ਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਮਤਲਬ ਇੱਕਦਮ ਰੈਡੀ ਹੈਗੀ ਐਂਡ ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤੱਕ ਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਇਹ ਬਸਟ ਹੋਇਆ ਐਂਡ ਸਟੀਕਟਿਟਡ ਵੈਪਨ ਹੈ ਰਿਕਵਰ ਹੋਈਆਂ ਨੇ ਅਨੇ ਗੈਂਗ ਦੇ ਜਿਹੜੇ ਨੇ ਮੇਨ ਮੈਂਬਰ ਹੈਗੇ ਮੇਨ ਸ਼ੂਟਰ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਸਰ ਜਿਹੜੀ ਕੀ ਗੱਲ ਹਾਂ ਸਰ ਅਨਜਾਨ ਲੱਗਦਾ ਮਸਲਾ ਹੈ ਜੀ ਕਿੱਥੋਂ ਆਇਆ ਇਹਨਾਂ ਕੋਲ ਇਸਦੀ ਕੋਈ ਗੱਲ ਪਤਾ ਨਹੀਂ ਕੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੇ ਤੁਸੀਂ ਵੈਪਨ ਦਾ ਦੇਖੋਗੇ ਮਾਰਕਾ ਦੇਖੋਗੇ ਬਹੁਤ ਹੀ ਸਪੈਸਟੀਫਾਈਡ ਵੈਪਨ ਹੈਗੇ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਨੇ ਬਾਕੀ ਤੋਂ ਇਨਵੈਸਟੀਗੇਸ਼ਨ ਚ ਅਸੀਂ ਦੱਸ ਸਕਦੇ ਹਾਂ ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ ਇਹਨਾਂ ਨੇ ਪਾਤੜਾ ਮੇਂ ਪਿੱਛੇ ਫਾਇਰਿੰਗ ਕਰਵਾਈ ਸੀਗੀ ਉਹਦੇ ਚ ਵੀ ਅਸੀਂ ਉਹ ਆਇਡੈਂਟੀਫਾਈ ਕੀਤੀ ਸੀਗੇ ਇਹ ਬੰਦਿਆਂ ਨੂੰ ਫੜਿਆ ਸੀਗਾ ਉਸ ਤੋਂ ਬਾਅਦ ਇੱਕ ਰਾਜਪੁਰਾ ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਇੱਕ ਗੈਂਗ ਨੂੰ ਬਸਟ ਕੀਤਾ ਤੇ ਕਾਫੀ ਵਾਰਦਾਤਾਂ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਸਰ ਜਿਸ ਤਰ੍ਹਾਂ ਸਿੱਧੂ ਮਸੇਵਾਲੇ ਦਾ ਕੇਸ ਸੀ ਜਿਸ ਤਰ੍ਹਾਂ ਰਾਣਾ ਬਲਾ ਚੋਰੀ ਦਾ ਹੋਇਆ ਲਗਾਤਾਰ ਜਿਹੜੇ ਗੈਂਗਸਟਰ ਹਨ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਜਿਹੜਾ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਾਂ ਔਰ ਲੱਗਦਾ ਨਹੀਂ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਬੇਰੁਜ਼ਗਾਰ ਨੇ ਉਹਨਾਂ ਨੂੰ ਟ੍ਰੈਪ ਦੇ ਵਿੱਚ ਲਿਆ ਕੇ ਜਹੀਆਂ ਘਟਰਾਵਾਂ ਨੂੰ ਜਿਹੜਾ ਅੱਗੇ ਲਿਆਂਦਾ ਜਾ ਰਿਹਾ ਹੈ ਤਾਂ ਹੀ ਉਹ ਮੈਂ ਉਹੀ ਮੈਂ ਰਿਕਵੈਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟ੍ਰੈਂਡ ਦੇਖੋਗੇ ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜੇ ਮੈਂ ਪਹਿਲਾਂ ਮੈਂ ਪਾਰਟिकुलर ਕੋਈ ਉਹ ਮੈਂਸ਼ਨ ਤੇ ਨਹੀਂ ਕਰਨਾ ਚਾਹੁੰਦਾ ਜਿਵੇਂ ਸਚਿਨ ਗੁਪਤਾ ਕੁਝ ਉਹੋ ਜਿਹੇ ਬੰਦੇ ਨੇ ਮਤਲਬ ਇਸ ਟਾਈਪ ਦੇ ਬੰਦੇ ਵੀ ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਆਪਣਾ ਕੰਮ ਕਰ ਕੀ ਕਰਦੇ ਸੀ ਜੀ ਇਹ ਕੰਮ ਕਰ ਕੀ ਕਰਦੇ ਨਹੀਂ ਬਸ ਸਟੂਡੈਂਟ ਹੀ ਸੀਗੇ ਛੋਟਾ ਮੋਟਾ ਕੋਈ ਹੋਰ ਸਹੀ ਕੋਈ ਜਗ੍ਹਾ ਨੂੰ ਫੜੇ ਗਏ ਨੇ ਅਲਰੇਡੀ ਪਲੈਨਿੰਗ ਚੱਲ ਰਹੀ ਸੀ ਇਹ ਅਨਰ ਥਾਂ ਤੇ ਅਸੀਂ ਜਿਹੜੀ ਪ੍ਰੈਨਿੰਗ ਚੱਲ ਰਹੀ ਸੀ ਨਾ ਮਾਈਨਰ ਬੰਦੇ ਬਾਰੇ ਪਤਾ ਲੱਗਿਆ ਕਿ ਕਿੰਨੂਗਾ ਜਬੈ ਕਰੇ ਸਾਰੇ ਨਹੀਂ ਨਹੀਂ ਇਹ ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀ ਕਿ ਕੋਈ ਜੋ ਕੰਮਦੰਦਾ ਕਰਨ ਵਾਲਾ ਬੰਦਾ ਹੈਗਾ ਠੀਕ ਠਾਕ ਬੰਦਾ ਹੈਗਾ ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋયા ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀ ਕਿ ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀ ਉਹੀ ਇਹ ਸਾਰੇ ਬੰਦੇ ਅਸੀਂ 100% ਸਾਰੇ ਕੇਸ ਟ੍ਰੇਸ ਕੀਤੇ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜਾ ਕਤਲ ਇਹਨੇ ਕਿਉਂ ਕੀਤਾ ਸੀ ਜਿਹੜਾ ਕਤਲ ਵਾਲੀ ਏਰੀਆ ਤੋਂ ਤੁਹਾਨੂੰ ਹੈਲਪੀ ਇਹ ਬੇਸਿਕਲੀ ਇਹ ਪਲਾਨਿੰਗ ਦੇ ਪਾਤੀ ਬੈਠੇ ਸੀਗੇ ਉਹਦਾ ਉਹਨੇ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਚ ਪੀਐਫਆਈਆ ਰਜਿਸਟਰਡ ਕੀਤੀ ਹੈ ਕਿਉਂਕਿ ਬਾਅਦ ਚ ਇਹ ਬੰਦੇ ਆਪਸ ਵਿੱਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਸਰ ਸਰ ਕੋਈ ਦਮਜਾ ਸੀ ਇਹਨਾਂ ਦੀ ਨਹੀਂ ਇਹ ਐਕਚੁਅਲੀ ਉਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਪਲਾਨਿੰਗ ਵਾਸਤੇ ਇਨ ਦਾ ਮੇਨ ਟਾਈਮ ਇਨਾਂ ਤਾਂ ਉਥੇ ਸ਼ਰੂ ਲੜਕਾ ਇਨਾਂ ਨਾਲ ਸੀ ਜਾਂ ਇਨਾਂ ਨਹੀਂ ਉਹ ਇਨਾਂ ਦੇ ਨਾਲ ਹੀ ਸੀਗਾ ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉਥੇ ਗਏ ਸੀਗੇ ਉਹਨੇ ਬਹੁਤ ਹੀ ਸੰਜੀਦਗੀ ਨਾਲ ਇਹ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿੱਤਾ ਜਾਵੇ। ਇਹਦਾ ਕੰਮ ਹੋਇਆ ਹੋਇਆ ਹੈ ਇਹਨਾਂ ਦੇ ਨਾਲ ਹੀ ਮੈਂਬਰ ਹੀ ਹੈ ਨਾਲ ਹੀ ਮੈਂਬਰ। ਸਰ ਤੁਹਾਨੂੰ ਲੱਗਦਾ ਅਮਰ ਸਿੰਘ ਚਾਹਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਊਟਕਮ ਜੜੀ ਹੈ ਸਾਨੂੰ? ਦੇਖੋ ਅਮਰ ਆਪਣੇ ਐਕਸਾਈਜੀ ਸਾਹਿਬ ਵਾਲੇ ਕੇਸ ਵਿੱਚ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਕਿਰਪਾ ਕਰਮਾਤ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ। ਉਸਨੇ ਸਾਡੇ ਕਨਸਰਨ ਐਸਐਚਯੂ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ ਉਹਨਾਂ ਨੇ ਵਿਦਿਨ 5 ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ ਅੱਜ ਆਪਣੇ ਵਿੱਚ ਹੀ ਹੈ ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀਆ ਤਕਰੀਬਨ ਅਸੀਂ 80.5 ਕਰੋੜ ਰੁਪਏ ਫ੍ਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ ਉਸ ਤੋਂ ਇਲਾਵਾ ਅਸੀਂ ਤਕਰੀਬਨ 600 ਜਿਹੜੇ ਸੀਮ ਹੈਗੇ ਉਹ ਆਇਡੈਂਟੀਫਾਈ ਕੀਤੇ ਤਕਰੀਬਨ 500 ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ ਦੋ ਅਕਿਊਜ਼ ਅਸੀਂ ਮਹਾਰਾਸ਼ਟਰ ਤੋਂ ਰੈਸਟ ਉਥੇ ਰੈਸਟ ਕਰ ਲਿਆ ਉਹਨਾਂ ਨੂੰ ਲੈ ਕੇ ਆएंगे ਫਰਦਰ ਉਹਨਾਂ ਦਾ ਰਿਮਾਂਡ ਲੈਣਗੇ ਐਂਡ ਇਹਨਾਂ ਦਾ ਜਿਹੜਾ ਕਿੰਗ ਪੀਨਾ ਹੈਗਾ ਉਹ ਦੁਬਈ ਆਇਡੈਂਟੀਫਾਈ ਕੀਤਾ ਐ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ ਪਟਿਆਲਾ ਪੁਲਿਸ ਦੀ ਕਿ ਆਉਣ ਵਾਲੇ ਟਾਈਮ ਇਸ ਵਿੱਚ ਹੋਰ ਵੱਡੇ ਖੁਲਾਸੇ ਹੋ ਸਕਦੇ ਸਰ ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ ਲੱਗਦਾ ਕਿ ਆਉਣ ਵਾਲੇ 26 ਜਨਵਰੀ ਨੂੰ ਕੁਝ ਸਨਮਾਨਿਤ ਕੀਤਾ ਜਾ ਸਕਦਾ ਕੁਝ ਜਹੇ ਉਹ ਅਫਸਰ ਸਾਡੇ ਡੀਜੀ ਸਾਹਿਬ ਬਹੁਤ ਹੀ ਲਿਬਰਲਾਈਜ਼ ਇਸ ਫਰੰਟ ਤੇ ਐਂਡ ਤੁਸੀਂ ਦੇਖਿਆ ਹੋਣਾ ਕਿ ਟਾਈਮ ਟੂ ਟਾਈਮ ਕੈਸ਼ ਰਿਵਾਰਡ ਤੋਂ ਲੈ ਕੇ ਸੀਡੀ ਤੋਂ ਲੈ ਕੇ ਕਮੈਂਡੇਸ਼ਨ ਡਿਸ ਤੋਂ ਲੈ ਕੇ ਸਰਟੀਫਿਕੇਟ ਤੋ ਲੈ ਟਾਈਮ ਟੂ ਟਾਈਮ ਸਾਰੇ ਮੁਲਾਦਦ ਸਾਨੂੰ ਲੱਗਦਾ ਹੈ ਕਿ ਅਰੈਸਟ ਹੋਈ ਹੈ ਕਿ ਉਹ ਪੇਸ਼ ਕੀਤੇ ਜਾਣੇ ਕਿੰਨੇ ਬੰਦੇ ਹੋਰ ਤੱਕ ਅਰੈਸਟ ਹੋ ਚੁੱਕੇ ਹਨ ਮਹਾਰਾਸ਼ਟਰ ਇਹ ਸ਼ਾਪਾ ਬੰਦੀ ਕਰ ਉਹ ਅਸੀਂ ਦੋ ਬੰਦੇ ਅਰੈਸਟ ਪਾਈ ਹੈ ਉਥੋਂ ਲੈ ਕੇ ਮਤਲਬ ਸਾਡੀ ਟੀਮ ਗਈ ਹੋਇਆ ਉਹ ਛੇਤੀ ਅਸੀਂ ਲੈ ਕੇ ਆ ਸਾਨੂੰ ਲੱਗਦਾ ਨਹੀਂ ਸਰ ਨਵੇਂ ਨੌਜਵਾਨਾਂ ਨੂੰ ਇਹਦੇ ਸੋਸ਼ਲ ਮੀਡੀਆ ਦੇ ਵੀਡੀਓ ਪਾਪ ਆ ਕੇ ਜਿਵੇਂ ਕਿ ਇਹ ਨੌਜਵਾਨੀ ਗੈਂਗ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਇਹਨਾਂ ਦਾ ਵੀ ਕੋਈ ਮਤਲਬ ਪਟਿਆਲਾ ਪੁਲਿਸ ਜਿਵੇਂ ਸੈੱਲ ਬਣਿਆ ਪਿਆ ਇਹਨਾਂ ਦੇ ਗੈਂਗਸਟਰਾਂ ਦੇ ਕੋਈ ਟਾਈਮ ਟੂ ਟਾਈਮ ਸੋਸ਼ਲ ਮੀਡੀਆ ਤੇ ਕੈਂਪੇਨਿੰਗ ਚਲਾਉਂਦੇ ਆ इवन ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਵੀਡੀ ਵੀਡੀ ਸੀ ਦੇ ਪ੍ਰੋਗਰਾਮ ਹੁੰਦੇ ਨੇ ਸਾਡੇ ਵਿਲੇਜ ਡਿਫੈਂਸ ਕਮੇਟੀ ਜੀ ਅਸੀਂ ਬਣਾਈ ਹੈ ਅਸੀਂ ਅਵੇਰਨੈਸ ਕੈਂਪੀ ਚਲਾਉਂਦੇ ਆ ਸਾਈਬਰ ਦੇ ਥਰੂ ਵੀ ਅਸੀਂ ਪਿੱਛੇ ਇੱਕ ਅਵੇਰਨੈਸ ਕੈਂਪੇਨਿੰਗ ਚਲਾਈ ਸੀਗੀ ਅਸੀਂ ਟਾਈਮ ਟੂ ਟਾਈਮ ਯੂਥ ਨੂੰ ਅਵੇਅਰ ਕਰਦੇ ਆ ਕਿ ਛੋਟੇ ਲਾਲਚ ਆ ਕੇ ਕੋਈ ਵੱਡੀ ਕ੍ਰਾਈਮ ਚ ਫਸਿਆ ਸਰ ਸਾਰੇ ਜਿਹੜੀ ਜਾਨਾ ਜਿਹੜੀ ਅਡੂਪੂ ਦੀ ਕੰਮ ਕਰੀ ਸਾਰੇ ਪੈਸੇ ਉਹਨਾਂ ਦੇ ਸੀ ਜਾਂ ਕੋਈ ਹੋਰ ਵੀ ਹੈਗੇ ਇਹਨਾਂ ਨਾਲ ਦੇਖੋ ਇਹ ਜਿਹੜਾ ਹੈਗਾ ਨਾ ਫਿਲਹਾਲ ਸਾਨੂੰ ਜਿਹੜੀ ਕੰਪਲੇਂਟ ਆਈ ਹੈ ਨਾ ਕੰਪਲੇਂਟ ਮੇ ਉਹਨਾਂ ਨੇ ਜੋ ਲਿਖਵਾਇਆ ਉਹ ਸੀਗਾ ਕਿ ਉਹਨਾਂ ਨੇ ਆਪਣੇ ਆਲੇ ਦੁਆਲੇ ਰਿਸ਼ਤੇਦਾਰਾਂ ਤੋਂ ਲੈ ਕੇ ਪੈਸੇ ਲਏ ਸੀਗੇ ਬਟ ਜਦੋਂ ਤੱਕ ਅਸੀਂ ਅਕਿਊ ਸਾਡੇ ਕੋਲੇ ਨਹੀਂ ਆਉਣਗੇ ਅਸੀਂ ਉਹਨਾਂ ਨੂੰ ਕਸਟਡੀ ਚ ਲਿਆ ਹੋਇਆ ਉਹਨੂੰ ਲੈ ਕੇ ਆ ਰਹੇ ਹਾਂ ਬਹੁਤ ਡਿਟੇਲ ਪੁੱਛ ਲਈ ਦੀ ਗੱਲ ਸਰ ਇੱਕ ਸਿੱਧਾ ਜਿਹਾ ਮੈਸੇਜ ਹੈ ਜਿਹੜਾ ਜਾਉਗਾ ਜਿਹੜੇ ਗੱਲ ਕਰ ਰਿਹਾ ਹੈ ਉਹਦੇ ਬਾਅਦ ਅਸੀਂ ਅਸੀਂ ਉਹਨੂੰ ਆ ਕਿ ਅਸੀਂ 100% ਉਹਨੂੰ ਵੀ ਲੈ ਕੇ ਆਂਦੇ ਹਾਂ ਅਚਲ ਸਾਹਿਬ ਬੱਸ ਸਾਰੀ ਇੱਕ ਜਿਹੜਾ ਗੱਲ ਲੈ ਕੇ ਹੁੰਦੀ ਸੀ ਆਪਣੀ ਸਰ ਉਹ ਵੀ ਸਵਾਲ ਮੇਰਾ ਜਿਹੜੇ ਲੜਕੇ ਪੜ੍ਹੇ ਨੇ ਜੀ ਤੁਸੀਂ ਕਹਿੰਦੇ ਕੋਈ ਫਰੈਸ਼ਰ ਨਹੀਂ ਕਿ ਸਕੂਲ ਦੇ ਵਿੱਚ ਵੀ ਸੀ ਕਿ ਇੱਕ ਦੂਜੇ ਤੋਂ ਕੋਈ ਸੀਰੀਅਲ ਵਗੈਰਾ ਦੇ ਕੇ ਜਾਂ ਉਹ ਲੋਕ ਬੰਦੇ ਹੁੰਦੇ ਨੇ ਨਾ ਸੋਸ਼ਲ ਮੀਡੀਆ ਦੇ ਥੋਂ ਇੱਕ ਦੂਜੇ ਦੇ ਟੱਚ 'ਚ ਆ ਜਾਂਦੇ ਪੁੱਛਣ ਜਿਵੇਂ ਸਕੂਲ ਛੱਡਿਆ ਹੋਇਆ ਹੈ ਜਾਂ ਕੋਈ ਮਾੜੀ ਸੰਗਤ 'ਚ ਪੈ ਗਿਆ ਇਸ ਟਾਈਪ ਦੇ ਬੰਦੇ ਹੈਗੇ ਬਟ मतलब ਜਿਹੜਾ ਅਸੀਂ 8 ਰੈਸਟ ਕੀਤੇ ਇਸਨੇ ਤੇ 5000 ਚ 4 ਬਿਲਕੁਲ ਫਰੈਸ਼ ਹੈਗੇ ਪਰ ਸਰ ਵੈਪਨ ਤੁਸੀਂ ਦੱਸੋ ਪਾਕਿਸਤਾਨ ਤੋਂ ਆਏ ਲੱਗਦੇ ਯਾਰ ਅੱਜ ਤੱਕ ਇਹ ਕੈਮ ਹੋਇਆ ਇਹਨਾਂ ਪਾਕਿਸਤਾਨ ਦੇ ਇਹਨਾਂ ਦਾ ਸਰ ਇੱਕ ਵੈਪਨ ਨੂੰ ਲੈ ਕੇ ਕੀ ਕਰ ਰਹੇ ਹੋ ਕਿ ਵੀ ਮੌਜੂਦਾ ਕਾਉਂਸਲਰ ਵੀ ਪਟਿਆਲਾ ਦੇ ਕਹਿ ਰਹੇ ਨੇ ਕਿ ਆਹ ਆਹ ਤੇ ਵੈਪਨ ਆਮ ਮਿਲ ਜਾਂਦੇ ਨੇ ਪਟਿਆਲਾ ਦੇ ਵਿੱਚ ਇਸ ਨੂੰ ਕਿਸ ਤਰੀਕੇ ਨਾਲ ਲਿਖਿਆ ਟਾਈਮ ਟੂ ਟਾਈਮ ਦੇਖੋ ਪੁਲਿਸ ਇਸ ਤੇ ਕਾਰਵਾਈ ਕਰਦੀ ਅਸੀਂ ਅਸਾਂ ਦੀ ਜਿਹੜੀ ਹਿਊਮਨ ਇੰਟੈਲ ਜਾਂ ਟੈਕਨੀਕਲ ਇੰਟੈਲ ਉਸ ਤੇ ਅਸੀਂ ਕਾਰਵਾਈ ਕਰਦੇ ਐਂਡ ਜੇ ਤੁਸੀਂ ਦੇਖਿਆ ਹੋਣਾ ਅਸੀਂ ਮੈਕਸਿਮਮ ਜਿਹੜੇ ਵੈਪਨ ਆ ਉਹ ਰਿਕਵ ਐਂਡ ਜਿਹੜੀ ਆਮ ਮਿਲਣ ਵਾਲੀ ਕਿਲਾ ਪੁਲਿਸ ਦੀ ਨੋਟਿਸ ਹੈ ਇਮੀਡੀਏਟਲੀ ਅੰਦਰ ਅਸੀਂ ਇਮੀਡੀਏਟਲੀ ਐਕਸ਼ਨ ਲੈ ਲਿਆ ਸਰ ਜਿਹੜਾ ਆਜੀ ਸਾਹਿਬ ਵਾਲਾ ਮਸਲਾ ਹੈ ਉਹ ਕਿੰਨੇ ਮੈਂਬਰ ਨੇ ਗ੍ਰੋਹ ਤੇ ਕਿਨੇ ਫਸਾਉਂਦੇ ਸੀ ਬੰਦੇ ਨਹੀਂ ਫਿਲਹਾਲ ਸਾਡੇ ਕੋਲੇ ਸਿਰਫ 3 ਦਾ ਜੀ ਨਾਮ ਆਇਆ ਐਂਡ ਫਰਦਰ ਜਦੋਂ ਉਹਨਾਂ ਨੂੰ ਲੈ ਕੇ ਆਵਾਂਗੇ ਕੁਸਟਾਚ ਕਰਾਂਗੇ ਉਸ ਤੋਂ ਬਾਅਦ ਹੀ ਡਿਟੇਲਸ ਬਟ ਮੈਂ ਇਨਾ ਸ਼ੋਰਟਲੀ ਇਨਾ ਕਹਿ ਸਕਦਾ ਕਿ ਉਸ ਵਿੱਚ ਬਹੁਤ ਵੱਡੇ ਖੁਲਾਸੇ ਹੋਣਗੇ ਸਰ ਆਜੀ ਸਾਹਿਬ ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਜੀ ਸਾਹਿਬ ਨਾਲ ਕਿਸ ਤੋਂ ਬਿਨਾਂ ਵੀ ਲੋਕਾਂ ਨਾਲ ਠੱਗੀ ਹੋਈ ਆ ਤ ਸਾਰੇ ਕੀ ਲੱਗਦਾ ਵੀ ਆਈਜੀ ਸਾਹਿਬ ਦਾ ਮਾਮਲਾ ਤਾਂ ਹੀ ਖੁਲਾਸਾ ਹੋਇਆ ਕਿ ਆਮ ਜਨਤੀ ਦੀ ਵੀ ਜਦਨੀ ਆਮ ਹੋ ਰਹੀ ਹੈ ਤੁਸੀਂ ਦੇਖਿਆ ਹੋਣਾ ਨਾ ਕਿ ਮੈਕਸਿਮਮ ਜੇ ਅਸੀਂ ਮੈਂ ਐਗਜੈਕਟ ਮੇਰੇ ਕੋਲ ਰਿਕਾਰਡ ਨਹੀਂ ਆਏਗਾ ਇੱਕ ਮੈਂ ਜਿਹੜਾ ਸਾਈਬਰ ਫਰੋਡ ਹੁੰਦਾ ਹੈ ਉਹ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ ਅਕਾਊਂਟ ਦੇ ਥਰੂ ਹੁੰਦਾ ਹੈ ਅਕਾਊਂਟ ਤੋਂ ਅਕਾਊਂਟ ਪੈਸੇ ਜਾਂਦੇ ਜਿੰਨਾ ਜਲਦੀ ਅਸੀਂ 1930 ਤੇ ਕਾਲ ਕਰ ਦਿੰਦੇ ਮੈਕਸਿਮਮ ਪੈਸਾ ਫ੍ਰੀਜ਼ ਹੋ ਜਾਂਦਾ ਹੈ ਔਰ ਪੈਸਾ ਉਹਨਾਂ ਨੂੰ ਮਿਲ ਜਾਂਦਾ ਹਜੇ ਤੱਕ ਅਸੀਂ ਪਹਿਲੇ ਵੀ ਕਾਫੀ ਕੇਸਾਂ ਚ ਪੈਸਾ ਫ੍ਰੀਜ਼ ਕਰਵਾਇਆ ਵਾਪਸ ਕਰਾਇਆ ਹੈ ਐਂਡ ਇੱਕ ਕਾਫੀ ਬੜਾ ਅਮਾਉਂਟ 19% ਟੋਟਲ ਪੰਜਾਬ ਦਾ ਜਿਹੜਾ ਕੋਈ ਠੱਗੀ ਵੀ ਹੈ 19% ਅਸੀਂ ਪੈਸਾ ਪੂਰੇ ਪੰਜਾਬ ਦਾ ਰਿਕਵਰ ਕਰਾ ਕੇ ਵਾਪਸ ਲੋਕਾਂ ਨੂੰ ਦਿੱਤਾ ਹੈਗਾ ਇਹ ਲੋਕਾਂ ਦੀ ਅਵੇਰਨੈਸ ਦੀ ਗੱਲ ਹੈ ਕਿ ਉਹ ਕਿੰਨੇ ਕੁ ਅਵੇਰ ਹੈਗੇ ਆ ਕਿਉਂਕਿ ਤੁਹਾਨੂੰ ਕੋਈ ਵੀ ਮੈਂ ਕਹਿ ਸਕਦਾ ਤੁਹਾਨੂੰ ਕੋਈ ਵੀ ਪੈਸੇ ਕਮਾ ਕੇ ਨਹੀਂ ਦੇ ਸਕਦਾ ਸਰ ਆਜੀਤ ਸਾਹਿਬ ਜੀ ਆਪਣੀ ਮਿਹਨਤ ਨਾਲ ਜਿਹੜਾ ਕੋਈ ਬੰਦੇ ਇਹੋ ਜਿਹੇ ਲਾਲਚੀ ਆਉਂਦੇ ਆ ਉਹਨਾਂ ਨੂੰ ਥੋੜਾ ਸਬਜਣਾ ਚਾਹੀਦਾ ਹੈ ਮਲਟੀਪਲ ਟਾਈਪ ਦੇ ਸਾਈਬਰ ਫਰੋਡ ਚੱਲਦੇ ਆਪਾਂ ਕੋਈ ਵੀ ਗੱਲ ਨਹੀਂ